ਇਸ ਵੇਲੇ ਦੀ ਵੱਡੀ ਖਬਰ ਪੰਜਾਬੀ ਗਾਇਕਾ ਅਦਾਕਾਰਾ ਅਮਰ ਨੂਰੀ ਨੂੰ ਲੈ ਕੇ ਆ ਰਹੀ ਹੈ। ਸੋ ਦੱਸ ਦਈਏ ਕਿ ਅਦਾਕਾਰ ਅਮਰ ਨੂਰੀ ਨੂੰ ਧਮਕੀ ਭਰਿਆ ਫੋਨ ਆਇਆ, ਤਾਂ ਫੋਨ ਕਰਨ ਵਾਲੇ ਨੇ ਆਪਣੇ ਆਪ ਨੂੰ ਇੰਸਪੈਕਟਰ ਗੁਰਮੀਤ ਸਿੰਘ ਦੱਸਦੇ ਹੋਏ ਅਮਰ ਨੂਰੀ ਦੇ ਪੁੱਤਰ ਨੂੰ ਗਾਇਕੀ ਛੱਡਣ ਦੀ ਧਮਕੀ ਦਿੱਤੀ ਹੈ। ਤਾਂ ਪੁਲਿਸ ਦੇ ਵੱਲੋਂ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਅਗਲੇਰੀ ਜਾਂਚ ਨੂੰ ਸ਼ੁਰੂ ਕਰ ਦਿੱਤਾ ਹੈ।
ਗਾਇਕ ਅਮਰ ਨੂਰੀ, ਵਾਈਫ ਆਫ ਲੇਟ ਸਰਦੂਲ ਸਿਕੰਦਰ ਜੀ, ਇਹਨਾਂ ਵੱਲੋਂ ਸਾਨੂੰ ਇੱਕ ਕੰਪਲੇਂਟ ਰਿਸੀਵ ਹੋਈ ਸੀ, ਜਿਸ ਦੇ ਵਿੱਚ ਇਹਨਾਂ ਨੇ ਦੱਸਿਆ ਕਿ ਮਿਤੀ ਸੋਲਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਇਹਨਾਂ ਨੂੰ ਇੱਕ ਅਨਨੋਨ ਨੰਬਰ ਤੋਂ ਕਾਲ ਆਈ, ਜਿਹਦੇ ਵਿੱਚ ਇੱਕ ਪਰਸਨ ਪੁਲਿਸ ਮੁਲਾਜ਼ਮ ਬਣ ਕੇ ਗੱਲ ਕਰ ਰਿਹਾ ਸੀ ਅਤੇ ਉਸਨੇ ਇਹਨਾਂ ਨੂੰ ਥ੍ਰੈਟਨ ਕੀਤਾ। ਇਹਨਾਂ ਦੀ ਕੰਪਲੇਂਟ ਦੇ ਬੇਸ ਉੱਤੇ ਅਸੀਂ ਐਫ ਆਈ ਆਰ ਨੰਬਰ ਦੋ ਸੌ ਪੰਦਰਾਂ ਬਟਾ ਪੱਚੀ ਥਾਣਾ ਸਿਟੀ ਟੂ ਅੰਡਰ ਸੈਕਸ਼ਨ ਤਿੰਨ ਸੌ ਇਕਵੰਜਾ ਸਬ ਕਲੋਜ਼ ਤਿੰਨ ਅਤੇ ਦੋ ਸੌ ਚਾਰ ਬੀ ਐਨ ਐਸ ਦਰਜ ਕਰਕੇ ਇਸ ਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਜੋ ਪਰਸਨ ਕਾਲ ਕਰ ਰਿਹਾ ਸੀ, ਉਹ ਐਕਚੁਅਲੀ ਪੁਲਿਸ ਮੁਲਾਜ਼ਮ ਨਹੀਂ ਸੀ ਅਤੇ ਇਹਦੇ ਵਿੱਚ ਬਹੁਤ ਹੀ ਸਾਇੰਟੀਫਿਕ ਅਤੇ ਟੈਕਨੀਕਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਅਸੀਂ ਇੱਕ ਲੇਡੀ ਸੰਦੀਪ ਕੌਰ, ਵਾਈਫ ਆਫ ਲਖਵੀਰ ਸਿੰਘ, ਜੋ ਪਿੰਡ ਸੈਦਪੁਰ, ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ ਦੀ ਰਹਿਣ ਵਾਲੀ ਹੈ, ਉਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਦੋ ਪਰਸਨ ਹੋਰ ਨੇ, ਅਸੀਂ ਉਹਨਾਂ ਨੂੰ ਨੋਟਿਸਿਸ ਰਿਸੀਵ ਕਰਵਾਏ ਨੇ। ਜਲਦੀ ਹੀ ਅਸੀਂ ਇਸ ਦੇ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵਾਂਗੇ। ਧੰਨਵਾਦ।